ਫਾਰ ਐਜੂਕੇਸ਼ਨ ਰਿਸਰਚ ਅਤੇ ਟ੍ਰੇਨਿੰਗ ਵੱਲੋਂ ਸੈਸ਼ਨ 2024-25 ਦੌਰਾਨ 6ਵੀਂ ਤੋਂ 12ਵੀਂ ਕਲਾਸ ਦੇ ਬਾਈ ਮੰਥਲੀ ਟੈਸਟ 1 ਦੇ ਆਯੋਜਨ ਦੇ ਸਬੰਧ ਦੇ ਵਿੱਚ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਇਸ ਸੰਬੰਧੀ ਵਿਭਾਗ ਦੇ ਵੱਲੋਂ ਜਾਰੀ ਇੱਕ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਸੈਸ਼ਨ 2024-25 ਦੇ ਲਈ ਹਰ ਸੂਬੇ ਦੇ ਸਾਰੇ ਸਰਕਾਰੀ ਸਕੂਲਾਂ 'ਚ 6ਵੀਂ ਤੋਂ 12ਵੀਂ ਕਲਾਸ ਦੇ ਵਿਦਿਆਰਥੀਆਂ ਲਈ ਬਾਈ ਮੰਥਲੀ ਟੈਸਟ 10 ਤੋਂ 20 ਜੁਲਾਈ ਤੱਕ ਆਯੋਜਿਤ ਕੀਤੇ ਜਾਣਗੇ। ਇਸ ਦੇ ਲਈ ਸਕੂਲ ਪ੍ਰਮੁੱਖ ਆਪਣੇ ਪੱਧਰ ਤੇ ਡੇਟ ਸ਼ੀਟ ਤਿਆਰ ਕਰਦੇ ਹੋਏ 6ਵੀਂ ਤੋਂ 12ਵੀਂ ਕਲਾਸ ਦੇ ਇਹ ਟੈਸਟ ਕਰਵਾਉਣਗੇ। 9ਵੀਂ ਤੋਂ 12ਵੀਂ ਕਲਾਸ ਦਾ ਬਾਈ ਮੰਥਲੀ ਟੈਸਟ ਅਪ੍ਰੈਲ ਅਤੇ ਮਈ ਦੇ ਸਿਲੇਬਸ ਦੇ ਵਿੱਚੋਂ ਲਿਆ ਜਾਵੇਗਾ ਅਤੇ 6ਵੀਂ ਤੋਂ 8ਵੀਂ ਕਲਾਸ ਦਾ ਸਿਰਫ ਪੰਜਾਬੀ, ਅੰਗਰੇਜ਼ੀ, ਗਣਿਤ ਵਿਸ਼ੇ ਦਾ ਬਾਈ ਮੰਥਲੀ ਟੈਸਟ ਬਾਅਦ ਵਿੱਚ ਮਿਸ਼ਨ ਸਮਰੱਥਾ ਦੀ ਆਨਲਾਈਨ ਟੈਸਟਿੰਗ ਦੇ ਨਾਲ ਮਿਸ਼ਨ ਸਮਰੱਥ ਤਹਿਤ ਕਰਵਾਉਣਗੇ, ਜਦ ਕਿ 6ਵੀਂ ਤੋਂ 8ਵੀਂ ਕਲਾਸ ਦੇ ਹੋਰ ਵਿਸ਼ਿਆਂ ਦੇ ਬਾਈ ਮੰਥਲੀ ਟੈਸਟ 1 ਅਪ੍ਰੈਲ ਅਤੇ ਮਈ ਦੇ ਸਿਲੇਬਸ ਦੇ ਵਿੱਚੋਂ ਲਿਆ ਜਾਵੇਗਾ। ਇਹ ਟੈਸਟ ਦੇ ਲਈ ਪ੍ਰਸ਼ਨ ਪੱਤਰ ਸਕੂਲ ਪ੍ਰਮੁੱਖ ਸੰਬੰਧਿਤ ਵਿਸ਼ੇ ਅਧਿਆਪਕ ਤੋਂ ਤਿਆਰ ਕਰਵਾਉਣਗੇ। ਇਹ ਟੈਸਟ ਕੁੱਲ 20 ਅੰਕ ਦਾ ਹੋਵੇਗਾ ਅਤੇ ਅਧਿਆਪਕ ਵੱਲੋਂ ਟੈਸਟ ਆਪਣੇ ਪੀਰੀਅਡ ਦੇ ਵਿੱਚ ਹੀ ਲਿਆ ਜਾਵੇਗਾ। ਵਿਭਾਗ ਦੇ ਵੱਲੋਂ ਸਕੂਲ ਪ੍ਰਮੁੱਖ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਇਹ ਧਿਆਨ ਦੇ ਵਿੱਚ ਰੱਖਿਆ ਜਾਵੇ ਕਿ 6ਵੀਂ ਤੋਂ 8ਵੀਂ ਕਲਾਸ ਦਾ ਕੋਈ ਵੀ ਬਾਈ ਮੰਥਲੀ ਟੈਸਟ ਮਿਸ਼ਨ ਸਮਰੱਥ ਦੇ ਲਈ ਦਿੱਤੇ ਗਏ ਪੀਰੀਅਡ ਦੇ ਵਿੱਚ ਨਾ ਲਿਆ ਜਾਵੇ। ਬਾਈ ਮੰਥਲੀ ਟੈਸਟ ਦੀ ਉੱਤਰ ਪੁਸਤਿਕਾ ਨੂੰ ਚੈੱਕ ਕਰਨ ਉਪਰੰਤ ਇਸ ਦਾ ਪੂਰਾ ਰਿਕਾਰਡ ਵਿਸ਼ਾ ਵਾਈਜ਼, ਕਲਾਸ ਵਾਈਜ਼ ਅਤੇ ਵਿਦਿਆਰਥੀਆਂ ਵਾਈਜ਼ ਸਕੂਲ ਪੱਧਰ ਤੇ ਰੱਖਿਆ ਜਾਵੇਗਾ। ਸਕੂਲ ਪ੍ਰਮੁੱਖ ਵੱਲੋਂ ਇਸ ਟੈਸਟ ਦਾ ਨਤੀਜਾ ਟੈਸਟ ਮੁਕੰਮਲ ਹੋਣ ਦੇ 10 ਦਿਨਾਂ ਦੇ ਅੰਦਰ ਅੰਦਰ ਤਿਆਰ ਕਰਵਾਇਆ ਜਾਵੇਗਾ।